ਕਲਯੁਗੀ ਪਿਓ ਦੀ ਕਰਤੂਤ।
ਦੱਸ ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਦੋਂ ਕੀਤਾ?
ਨਹਿਰ ਤੇ ਲਿਜਾ ਕੇ ਜਵਾਨ ਧੀ ਨਾਲ ਕੀਤਾ ਕਾਰਾ,
ਚੱਲ ਮਰ ਮਰਨ ਦੇ, Bye bye.
ਹਾਏ, ਮੈਂ ਮਰ ਗਈ।
ਮਗਰੋਂ ਬਣਾਈ ਵੀਡੀਓ।
ਦੇ ਦੋ ਵਾਰੀ ਕਾਰੇ ਅਸੀਂ ਵੇਖ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ, ਪਰ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆਇਆ, ਨਿੱਕੀ ਕੁੜੀ ਨੇ ਕਹਿੰਦੀ, ਪਾਪਾ ਆਹ ਗੱਲ ਆਪਣੇ ਨਾਲ ਅੱਜ ਹੋਣੀ। ਆਹ ਵੇਖੋ ਹੁਣ ਕਿਵੇਂ ਰੋਂਦੀ ਪਈ ਹੈ। ਉਹਨੇ ਸਾਡੀ ਲਾਜ ਕੋਈ ਨਹੀਂ ਸੀ ਰੱਖੀ, ਅਸੀਂ ਛੱਡਤਾ।
ਪ੍ਰੀਤ ਦੇ ਡੈਡੀ, ਮੈਂ ਵੀ ਚੱਲੀ ਉਹਦੇ ਨਾਲ।
ਸੁਣ ਕੇ ਤੁਹਾਡੇ ਵੀ ਖੜੇ ਹੋ ਜਾਣਗੇ ਲੂੰ ਕੰਡੇ।
ਆਪਣੀ ਅ, ਲੜਕੀ, ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਸਿੱਟਤਾ।
ਸਾਡਾ ਅੰਤ ਮਾੜਾ ਕੀਤਾ ਸੀਗਾ।
ਸੱਟ ਦਿੱਤੀ ਕੁੜੀ।
ਸਾਨੂੰ ਕਈ ਵਾਰੀ ਮੇਰੇ ਦੋ ਮੂੰਹ ਵਾਰੀ ਤਿੰਨ ਕਾਲੇ ਕਰਾਏ ਨੇ, ਅੱਜ ਸੱਟ ਤੇ ਮਾਰ ਕੇ ਪਰੇ ਕੀਤੀ।
ਹਾਏ।
ਫੇਰ ਹੱਥ ਜੋੜੇ, ਮੈਂ ਕਿਹਾ ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ ਹੈ। ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ। ਫਿਰ ਜਦ ਮੈਂ ਉਦਣ ਆਇਆ, ਮੈਂ ਕਿਹਾ ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਤੋਂ ਹੁੰਦਾ ਕਰ ਲਓ।
ਉਸ ਨੂੰ ਇਹ ਸ਼ੱਕ ਸੀਗਾ ਵੀ ਉਸਦੀ ਲੜਕੀ ਅ, ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ। ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। FIROZPUR ਦੇ ਵਿੱਚ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਇੱਕ ਕਲਯੁਗੀ ਪਿਓ ਵੱਲੋਂ ਆਪਣੀ ਜਵਾਨ ਧੀ ਦੇ ਨਾਲ ਵੱਡਾ ਕਾਂਡ ਕੀਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਉਸ ਦੀ ਵੀਡੀਓ ਬਣਾਈ ਗਈ, ਉਸ ਦੇ ਹੱਥ ਪੈਰ ਬੰਨ੍ਹ ਕੇ ਉਸ ਨੂੰ ਸ਼ਰੇਆਮ ਨਹਿਰ ਦੇ ਵਿੱਚ ਧੱਕਾ ਦਿੱਤਾ ਗਿਆ। ਜੀ ਹਾਂ, ਇਸ ਪਿਓ ਦੇ ਵੱਲੋਂ ਜਵਾਨ ਧੀ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ ਗਿਆ। ਦੇਖੋ ਇਸ ਵੀਡੀਓ ਦੇ ਵਿੱਚ ਕਿਵੇਂ ਆਪਣੀ ਜਵਾਨ ਧੀ ਨੂੰ ਇਸ ਪਿਓ ਦੇ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ। ਪਿਤਾ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਮੇਰੀ ਧੀ ਦੇ ਬਾਹਰ ਕਿਸੇ ਨਾਲ ਰਿਲੇਸ਼ਨ ਸੀ ਤੇ ਮੈਂ ਉਸ ਨੂੰ ਬਹੁਤ ਵਾਰ ਸਮਝਾਇਆ, ਪਰ ਉਹ ਨਹੀਂ ਸਮਝੀ। ਅਖੀਰ 'ਚ ਮੈਨੂੰ ਇਹ ਕਦਮ ਚੁੱਕਣਾ ਪਿਆ। ਮੈਂ ਪੰਜ ਧੀਆਂ ਦਾ ਪਿਓ ਹਾਂ, ਪਰ ਇਹਨੂੰ ਬਹੁਤ ਵਾਰ ਸਮਝਾਇਆ, ਪੁੱਤ ਸੁਧਰ ਜਾ, ਪੁੱਤ ਸੁਧਰ ਜਾ, ਪਰ ਇਹ ਨਹੀਂ ਸੁਧਰੀ, ਜਿਸ ਕਾਰਨ ਅੰਤ ਵਿੱਚ ਮੈਨੂੰ ਇਹ ਜਿਹੜਾ ਆ ਵੱਡਾ ਕਦਮ ਚੁੱਕਣਾ ਪਿਆ। ਇਸ ਦੇ ਹੱਥ ਪੈਰ ਬੰਨ੍ਹ ਕੇ ਇਸ ਨੂੰ ਨਹਿਰ 'ਚ ਧੱਕਾ ਦੇਣਾ ਪਿਆ। ਤੁਹਾਨੂੰ ਦੱਸ ਦੇ ਕਿ ਪਿਓ ਧੀ ਦਾ ਰਿਸ਼ਤਾ ਖਾਸ ਹੁੰਦਾ, ਪਰ ਜਦੋਂ ਕੋਈ ਧੀ ਆਪਣੇ ਪਿਓ ਦੀ ਪੱਗ ਨੂੰ ਦਾਗ ਲਾਉਂਦੀ ਹੈ ਤਾਂ ਉਸ ਪਿਓ ਦੇ ਉੱਪਰ ਕੀ ਗੁਜ਼ਰਦੀ ਹੋਵੇਗੀ ਕਿ ਉਸਨੇ ਦਿਲ ਤੇ ਪੱਥਰ ਰੱਖ ਕੇ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਉਸ ਪਿਓ ਤੋਂ ਵੱਧ ਦਰਦ ਕੋਈ ਨਹੀਂ ਸਮਝ ਸਕਦਾ। ਜੀ ਹਾਂ, ਤੁਹਾਨੂੰ ਦੱਸ ਦਈਏ ਫਿਰੋਜ਼ਪੁਰ ਦੇ ਵਿੱਚ ਇਸ ਪਿਓ ਨੇ ਆਪਣੀ ਜਵਾਨ ਧੀ ਦੇ ਪਹਿਲਾਂ ਹੱਥ ਬੰਨੇ, ਉਸ ਤੋਂ ਬਾਅਦ ਇਸ ਦੀ ਵੀਡੀਓ ਬਣਾਈ ਅਤੇ ਹੱਥ ਪੈਰ ਬੰਨ ਕੇ ਉਸ ਨੂੰ ਨਹਿਰ 'ਚ ਧੱਕਾ ਦਿੱਤਾ। ਜੀ ਹਾਂ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਾਂ ਜਿਹੜੀ ਹੈ ਚੀਕਾਂ ਮਾਰਦੀ ਨਜ਼ਰ ਆ ਰਹੀ ਹੈ ਤੇ ਉਹ ਰੋਂਦੀ ਕੁਰਲਾਉਂਦੀ ਆਪਣੀ ਧੀ ਨੂੰ ਆਵਾਜ਼ਾਂ ਮਾਰ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਪਿਓ ਦਾ ਕਹਿਣਾ ਕਿ ਮੈਂ ਪੰਜ ਧੀਆਂ ਦਾ ਪਿਓ ਹਾਂ, ਮੈਂ ਇਸ ਨੂੰ ਬਹੁਤ ਵਾਰ ਸਮਝਾਇਆ ਪੁੱਤ ਸੁਧਰ ਜਾ, ਪੁੱਤ ਸੁਧਰ ਜਾ, ਪਰ ਇਹ ਨਹੀਂ ਸੁਧਰੀ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਸਨੇ ਪਹਿਲਾਂ ਵੀ ਪਿਓ ਦਾ ਮੂੰਹ ਕਾਲਾ ਕਰਵਾਇਆ ਸੀ, ਪਰ ਇਸ ਨੂੰ ਇੱਕ ਮੌਕਾ ਦਿੱਤਾ ਸੀ, ਪਰ ਫਿਰ ਵੀ ਨਹੀਂ ਸੁਧਰੀ। ਅੱਗੋਂ ਜਿਹੜੀ ਇਹ ਧੀ ਆ ਗਲਤੀ ਮੰਨਣ ਦੀ ਥਾਂ ਆਪਣੇ ਪਿਓ ਨੂੰ ਕਹਿੰਦੀ ਹੈ ਕਰ ਲੋ ਜੋ ਮਰਜ਼ੀ, ਮੈਂ ਨਹੀਂ ਹਟਣਾ। ਇਹ ਵੀ ਪਿਓ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਧੀ ਜਿਹੜੀ ਆ ਸਾਨੂੰ ਮਾਰਨ ਦੀ ਵਿਉਂਤ ਬਣਾ ਰਹੀ ਸੀ, ਪਰ ਇਸ ਅੱਕੇ ਪਿਓ ਨੇ ਦਿਲ ਤੇ ਪੱਥਰ ਰੱਖ ਕੇ ਇਸ ਦੇ ਹੱਥ ਪੈਰ ਬੰਨ ਕੇ ਇਸ ਨੂੰ ਨਹਿਰ ਤੇ ਲਿਜਾ ਕੇ ਧੱਕਾ ਦੇ ਦਿੱਤਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਪਿਓ ਜਿਹੜਾ ਆ ਪੁਲਿਸ ਦੇ ਹੱਥੇ ਚੜ ਗਿਆ, ਇਸ ਦੇ ਵੱਲੋਂ ਇਹ ਖੁਲਾਸੇ ਕੀਤੇ ਗਏ ਨੇ। ਅਖੀਰ ਵਿੱਚ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਸ ਪਿਓ ਨੇ ਜੋ ਕੀਤਾ ਸਹੀ ਕੀਤਾ ਜਾਂ ਗਲਤ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ।
ਦੱਸ ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਦੋਂ ਕੀਤਾ? ਦੱਸੀ, ਦੱਸਦੀ ਨੀ।
ਰਾਏ ਦਾ ਫੋਨ ਚੱਕ ਲੈ, ਰਾਏ ਨੂੰ ਵੀਡੀਓ ਵਿਖਾ ਦੇ। ਚੱਲ ਉਧਰ ਚੱਲ, ਉਧਰ ਉਧਰ ਚੱਲ, ਚੱਲ ਉਧਰ।
ਰੁਕ ਇੱਕ ਮਿੰਟ,
ਨਹੀਂ, ਇਹਨੂੰ ਜਾਣ ਦੇ ਇਧਰ ਆ।
ਰੁਕ ਜਾ ਨਾ ਇੱਕ ਮਿੰਟ।
ਨਾ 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 ਨਾ, ਫੋਨ ਤੋਂ ਪਹਿਲਾਂ ਕਿਸੇ ਨੇ ਬਚਾ ਜਾਣਾ ਇਹਨੂੰ।
ਲੋ, ਕੱਟਿਆ ਗਿਆ ਏ, ਕੱਟਿਆ ਗਿਆ ਫੋਨ।
ਚੱਲ ਮਰ,
ਹਾਏ ਪ੍ਰੀਤ ਰਾਣੀ, ਹਾਏ ਮੈਂ ਮਰ ਗਈ।
ਮਰਨ ਦੇ, ਬਾਏ ਬਾਏ,
ਪ੍ਰੀਤਾ ਮੇਰੀ ਨੀ।
ਮਰਨ ਦੇ। ਚੱਲ ਪਰਲੇ ਪਾਸੇ,
ਹਾਏ ਪ੍ਰੀਤਾ,
ਬਾਏ ਬਾਏ, ਮਰਨ ਦੇ।
ਪ੍ਰੀਤਾ ਮਰ ਗਿਆ ਪ੍ਰੀਤ,
ਮਰ ਗਈ ਆ, ਅਸੀਂ ਸੱਟਤੀ ਆ ਦੋਵਾਂ ਜੀਆਂ ਨੇ। ਹੂੰ,
ਪ੍ਰੀਤ ਨਹੀਂ, ਪ੍ਰੀਤ ਡੈਡੀ
ਜਾਣ ਦੇ।
ਮੰਮੀ, ਪ੍ਰੀਤ ਕਿਉਂ ਕੀਤਾ ਇਹਨੇ?
ਆ ਵੇਖੋ ਜੀ, ਮੈਨੂੰ ਕਲਪਾਈ ਜਾਂਦੀ ਹੈ, ਕਲਪਾਈ ਜਾਂਦੀ ਆ।
ਮੈਂ ਵੀ ਚੱਲੀ ਪ੍ਰੀਤ ਡੈਡੀ, ਮੈਂ ਵੀ ਚੱਲੀ
ਹੂੰ, ਤੂੰ ਦੂਜੀਆਂ ਨਹੀਂ ਸਾਂਭਣੀਆਂ, ਚੱਲ।
ਪ੍ਰੀਤ ਡੈਡੀ,
ਆ ਵੇਖੋ ਹੁਣ ਕਿਵੇਂ ਰੋਂਦੀ ਪਈ ਹੈ। ਉਹਨੇ ਸਾਡੀ ਲਾਜ ਕੋਈ ਨਹੀਂ ਸੀ ਰੱਖੀ ਸੀ, ਅਸੀਂ ਸੱਟਤਾ।
ਪ੍ਰੀਤ ਡੈਡੀ, ਮੈਂ ਵੀ ਚੱਲੀ ਉਹਦੇ ਨਾਲ।
ਹੂੰ,
ਕਿੱਥੇ ਗਈ ਜਿਹੜੀ ਮੇਰੀ ਕੁੜੀ?
ਤਾਂ ਦੇ
ਪ੍ਰੀਤ ਡੈਡੀ, ਸੱਚੀ ਪ੍ਰੀਤ ਡੈਡੀ,
ਲਾਲਾ ਰਾਏ ਨਾਲ ਫੋਨ ਸੱਟਤੀ।
ਹਾਏ ਪ੍ਰੀਤ ਡੈਡੀ,
ਆ ਵੇਖ ਲੋ ਕੀ ਅੰਤ ਮਾੜਾ ਵਿਖਾਉਣ ਡੇ ਸੀ ਸਾਡਾ।
ਹਾਏ ਆ ਗਈ।
ਸਾਡਾ ਅੰਤ ਮਾੜਾ ਕੀਤਾ ਸੀਗਾ।
ਸੱਟ ਦਿੱਤੀ ਕੁੜੀ।
ਸਾਨੂੰ ਕਈ ਵਾਰੀ ਮੇਰੇ ਦੋ ਮੂੰਹ ਵਾਰੀ ਤਿੰਨ ਕਾਲੇ ਕਰਾਏ ਨੇ, ਅੱਜ ਸੱਟ ਤੇ ਮਾਰ ਕੇ ਪਰੇ ਕੀਤੀ, ਕਿਉਂਕਿ ਅਸੀਂ ਦੋਵੇਂ ਜੀ ਆਏ ਸੀਗੇ, ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ।
ਹਾਏ
ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੀਜੀ ਵਾਰੀ ਉਹਨੇ ਮੇਰਾ
ਹਾਏ ਪ੍ਰੀਤ ਡੈਡੀ, ਕੁੜੀ ਕਿੱਥੇ ਗਈ? ਚਲੀ ਆ ਪ੍ਰੀਤ ਡੈਡੀ, ਪ੍ਰੀਤ ਡੈਡੀ।
ਮਰਨ ਦੇ। ਚਲੋ, ਅਸੀਂ ਤੁਹਾਨੂੰ ਵੀਡੀਓ WhatsApp ਤੇ ਫਿਰ ਸ਼ੇਅਰ ਕਰਾਂਗੇ।
ਹਾਏ ਪ੍ਰੀਤ ਡੈਡੀ, ਮੈਨੂੰ ਤਾਂ ਦੱਸਿਆ ਵੀ ਨਹੀਂ ਕਿ ਕਦੋਂ ਭੱਜ ਕੇ ਲੈ ਗਿਆ।
ਤਾਂ ਆਪਣੀ ਬੇਟੀ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਤੂੰ?
ਅਨਮੋਲ ਵੀਰੇ।
ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਵੇਖ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ, ਪਰ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ, ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ, ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ ਪਾਪਾ ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ ਆਪਣੀ ਪ੍ਰੀਤ।
ਕੌਣ?
ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ ਹੈ। ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ, ਮੈਂ ਕਿਹਾ ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ ਨਹੀਂ ਹੈ।
ਫਿਰ ਕੀ ਹੋਇਆ?
ਫਿਰ ਜਦ ਮੈਂ ਉੱਦਣ ਆਇਆ, ਮੈਂ ਕਿਹਾ ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਕੋਲ ਹੁੰਦਾ ਕਰ ਲਓ।
ਕਿਹੜੀ ਨਹਿਰਾਂ 'ਚ ਸੁੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਦੇ ਭਾਗ ਸਿੰਘ ਹਸਪੀਟਲ ਅਗਲੇ ਪਾਸੇ।
ਤਾਂ ਕਿਵੇਂ ਸੱਟਿਆ? ਕੋਈ ਹੱਥ ਤੋਂ ਬੰਨੇ?
ਹਾਂਜੀ ਹਾਂਜੀ, ਮੈਂ ਆਪ।
ਬਸ।
ਜਿਹੜਾ ਨਹਿਰ ਦੇ ਵਿੱਚ ਅਹ, ਸੱਟਿਆ ਜੀ, ਉਹਦੇ ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਹੋਈ?
ਹਾਂ, ਇੱਕ ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਹਨੇ ਅ, ਆਪਣੀ ਅ, ਲੜਕੀ, ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਸਿੱਟਤਾ। ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਰਿਲੇਟਿਵਸ ਵੱਲੋਂ, ਉਹਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾਂ ਇਨਫੋਰਮੇਸ਼ਨ ਆਈ, ਉਸ ਨੂੰ ਵੈਰੀਫਾਈ ਕੀਤਾ ਤਾਂ ਆਹ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀਆਂ ਡਿਸਪੈਚ ਕੀਤੀਆਂ ਇੱਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ। ਤੇ ਜਿਹੜਾ ਇਸ ਨੇ ਆਹ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ, ਜਿਹੜੇ ਆਪ- ਆਪਣੀ ਹੀ ਬੱਚੀ ਨੂੰ ਜਿਉਂਦੀ ਨੂੰ ਨਹਿਰ ਦੇ ਵਿੱਚ ਸਿੱਟਤਾ, ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬਣਦੀ ਕਾਰਵਾਈ ਕੀਤੀ।
ਕੀ ਕਾਰਨ ਰਿਹਾ ਸਰ? ਕਾਰਨ ਕੀ ਰਿਹਾ?
ਸਰ, ਕੀ ਕਾਰਨ ਆਏ ਸਾਹਮਣੇ?
ਉਹ ਜਿਹੜਾ ਉਹ ਪੁੱਛਗਿੱਛ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸਦੀ ਲੜਕੀ ਅ, ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ, ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ।
ਮਾਮਲਾ ਦਰਜ ਹੋ ਗਿਆ?
ਕਿੰਨੇ ਸਾਲ ਦੀ ਸਰ ਲੜਕੀ ਹੈਗੀ ਸੀਗੀ?
ਲੜਕੀ ਕਰੀਬ ਉੱਨੀ ਵੀਹ ਸਾਲ ਦੀ ਸੀ।
ਤਾਂ ਮਾਮਲਾ ਦਰਜ ਕਰਤਾ ਸਰ?
ਹਾਂਜੀ, ਕੇਸ ਰਜਿਸਟਰ ਹੋ ਗਿਆ, ਮਰਡਰ ਦਾ ਕੇਸ ਰਜਿਸਟਰ ਕੀਤਾ ਤੇ ਉਹ ਅਰੈਸਟ ਕਰ ਲਿਆ।
ਅਰੈਸਟ ਹੋਈ ਸਰ?
ਸਰ, ਡੈੱਡ ਬੋਡੀ ਮਿਲ ਗਈ ਸਰ?
ਨਹੀਂ, ਉਹ ਨਹੀਂ।